वही ना, अंदर नहीं जाती हैं भाई, अंदर अलाउड ही नहीं है, सारे अंदर घुस रहे हैं।
ਮੇਰੀ ਇਮੀਡੀਏਟ ਪੜੋਸੀ ਮਿਸਿਸ ਅਗਰਵਾਲ, ਉਹ ਮੈਨੂੰ ਗਾਲੀ ਗਲੋਚ ਤੇ ਉਤਰ ਆਈ। ਮੈਂ ਉਹਨੂੰ ਮੈਂ ਵੀ ਆਪਣੀ ਵੌਇਸ ਰਾਈਜ਼ ਕੀਤੀ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਗਾਲੀਆਂ ਨਾ ਕੱਢੋ, ਆਉਂਦਾ ਆਰਾਮ ਨਾਲ ਗੱਲ ਕਰ ਲਓ। ਪਰ ਨਾ ਜੀ, ਉਹ ਤਾਂ ਪੂਰੀ ਹਾਈਪਰ ਸੀ। ਉਹਨੇ ਜਿਹੜੀ ਮੂੰਹ ਚ ਆਈ ਉਹਨੇ ਗਾਲ ਮੈਨੂੰ ਕੱਢੀ, ਮੇਰੇ ਰਿਲੀਜਨ ਤੱਕ ਤੇ ਉਹ ਗਈ। ਸਾਡੇ ਕਾਮਨ ਫਰੈਂਡ ਹੈਗੇ, ਉਹਨਾਂ ਨੂੰ ਫੋਨ ਕੀਤਾ ਕਿ ਬਈ ਆਓ, ਇਹਨੂੰ ਸਮਝਾਓ, ਮੇਰੇ ਕੋਲ ਹੋਰ ਬਰਦਾਸ਼ਤ ਨਹੀਂ ਹੋ ਰਿਹਾ ਹੁਣ, ਨਹੀਂ ਤਾਂ ਲਿਮਿਟ ਕ੍ਰਾਸ ਹੋ ਰਹੀ ਹੈ, ਇਹ ਮੈਨੂੰ ਗਾਲਾਂ ਕੱਢ ਰਹੀ ਹੈ। ਉਹ ਕਾਮਨ ਫਰੈਂਡਸ ਆ ਇਹਨਾਂ ਦੇ ਵੀ, ਸਾਡੇ ਵੀ, ਉਹ ਆਏ ਆ ਮੇਰੇ ਕੋਲ। ਉਹਨਾਂ ਨੇ ਇਹਨਾਂ ਦੇ ਹਸਬੈਂਡ ਨੂੰ ਬੁਲਾਇਆ। ਇਹਨਾਂ ਦੇ ਹਸਬੈਂਡ ਜਦੋਂ ਅੱਧੇ ਪੌਣੇ ਘੰਟੇ ਬਾਅਦ ਪਹੁੰਚਿਆ, ਉਹ ਵੀ ਹਾਈਪਰ ਹੋਏ। ਆਂਦੀਆਂ ਹੀ ਕਹਿਣ ਲੱਗ ਗਏ, ਮੇਰੇ ਗੇਟ ਦੇ ਬਾਹਰ ਖੜ ਗਏ, ਇਸਕੋ ਮੈਂ ਜ਼ਮੀਨ ਮੇ ਗਾੜ ਦੂੰਗਾ, ਇਸਕੋ ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਐਨੇ ਦੇ ਵਿੱਚ ਗੱਲ ਵੱਧ ਗਈ, ਮੇਰੇ ਕੋ ਵੀ ਨਹੀਂ ਬਰਦਾਸ਼ਤ ਹੋਇਆ, ਮੈਂ ਵੀ ਬੋਲੀ, ਫੇਰ ਗੱਲ ਵੱਧ ਗਈ। ਗੱਲ ਇੱਥੋਂ ਤੱਕ ਵੱਧ ਗਈ ਕਿ ਪੁਲਿ ਮੈਂ ਫੇਰ ਵੀ ਅੰਦਰ ਆ ਗਈ। ਮੈਂ ਪੁਲਿਸ ਨੂੰ ਕਾਲ ਕਰਤਾ, ਉਹਨਾਂ ਨੇ ਆਪਣੇ ਬੰਦੇ ਬੁਲਾ ਲਏ, ਮੈਨੂੰ ਡਰਾਉਣ ਲੱਗ ਗਏ ਕਿ ਅਬ ਅਭੀ ਤੇਰੇ ਕੋ ਦੇਖ ਲੈਂਗੇ, ਅਭੀ ਇਹ ਕਰ ਦੇਂਗੇ। ਮੈਂ ਪਹਿਲਾਂ ਤਾਂ ਸੋਚਿਆ ਕਿ ਐਵੇਂ ਚਲੋ ਗੁੱਸੇ ਸਾਰੇ ਬੋਲਦੇ ਹੀ ਹੈ, ਪਰ ਮੈਨੂੰ ਨਹੀਂ ਪਤਾ ਸੀ ਉਹ ਸੀਰੀਅਸਲੀ ਉਹਨਾਂ ਨੇ ਤਾਂ ਬੰਦੇ ਬੁਲਾ ਲਏ। ਜਦੋਂ ਮੈਂ ਉਹਨਾਂ ਦੇ ਮੁੰਡੇ ਦੇਖੇ ਮੇਰੇ ਘਰ ਦੇ ਬਾਹਰ ਆ ਕੇ ਖੜੇ ਹੋ ਗਏ, ਪੁਲਿਸ ਆਈ ਹੈ, ਪੰਜ ਸੱਤ ਮਿੰਟਾਂ 'ਚ ਪੁਲਿਸ ਆ ਗਈ ਹੈ। ਪੁਲਿਸ ਨੇ ਉਹਨਾਂ ਦੀ ਵੀ ਸੁਣੀ। ਜਦੋਂ ਮੇਰੀ ਸੁਣਨ ਆਇਆ, ਉਹ ਪੁਲਿਸ ਦੇ ਨਾਲ ਹੀ ਅੰਦਰ ਚਾਰਜ ਕਰ ਰਿਹਾ। ਮੈਂ ਪੁਲਿਸ ਵਾਲਿਆਂ ਨੂੰ ਕਿਹਾ, ਤੁਸੀਂ ਅੰਦਰ ਆਓ, ਇਹ ਨਹੀਂ ਅੰਦਰ ਆਣਗੇ ਮੇਰੇ ਘਰ।
ਪਰ ਵੀਡੀਓ ਦੇ ਵਿੱਚ ਤਾਂ ਦੇਖਿਆ ਜਾ ਰਿਹਾ ਵੀ ਉਹ ਮਤਲਬ ਪੁਲਿਸ ਨੂੰ ਧੱਕਾ ਮਾਰ ਕੇ ਅੰਦਰ ਆ ਰਹੇ ਲਗਭਗ ਅੱਠ ਨੌਂ ਜਣੇ ਨੇ।
ਜੀ ਮੈਂ ਤੁਹਾਨੂੰ ਉਹੀ ਜੀ ਜੀ ਮੈਂ ਉਹੀ ਦੱਸ ਰਹੀ ਹਾਂ, ਉਹਨਾਂ ਨੇ ਪੁਲਿਸ ਦੀ ਵਾਹ ਹੀ ਨਹੀਂ ਚੱਲਣ ਦਿੱਤੀ ਜੀ।
ਹੁਣ ਚੰਡੀਗੜ੍ਹ ਪੁਲਿਸ ਤੋਂ ਚੰਡੀਗੜ੍ਹ ਵਾਸੀਆਂ ਨੂੰ ਵੀ ਡਰ ਲੱਗਣ ਲੱਗਿਆ ਔਰ ਇਸ ਦੀ ਅਸਲ ਵਜ੍ਹਾ ਕੀ ਹੈ? ਚੰਡੀਗੜ੍ਹ ਦੇ ਸੈਕਟਰ ਚਾਲੀ ਦੇ ਵਿੱਚ ਇੱਕ ਅਜੀਬੋਗਰੀਬ ਮਾਮਲਾ ਸਾਹਮਣੇ ਆਇਆ ਕਿ ਗੁਆਂਢ ਦੀ ਲੜਾਈ ਦੇ ਵਿੱਚ ਪੁਲਿਸ ਸਾਹਮਣੇ ਖੜੀ ਸੀ, ਪਰ ਉਹ ਗੁਆਂਢੀ ਦੂਸਰੇ ਘਰ ਵਾਲਿਆਂ ਨੂੰ ਗਾਲਾਂ ਕੱਢਦੇ ਰਹੇ ਔਰ ਉੱਥੇ ਇਕੱਤਰ ਹੋ ਕੇ ਉਲਟਾ ਪੁਲਿਸ ਵਾਲਿਆਂ ਨੂੰ ਧੱਕੇ ਮਾਰੇ ਗਏ, ਪਰ ਅਜੇ ਤੱਕ ਕੋਈ ਕੇਸ ਜਿਹੜਾ ਉਹ ਦਰਜ ਨਹੀਂ ਹੋਇਆ, ਨਾ ਹੀ ਕੋਈ ਮਾਮਲਾ ਦਰਜ ਕੀਤਾ ਗਿਆ, ਨਾ ਕਿਸੇ ਤਰੀਕੇ ਦੀ ਕਾਰਵਾਈ ਕੀਤੀ ਗਈ। ਔਰ ਪੁਲਿਸ ਦੇ ਲਫ਼ਜ਼ ਕੀ ਕਹਿੰਦੇ ਨੇ, ਉਹ ਚਸ਼ਮਦੀਦ ਸਾਡੇ ਨਾਲ ਨੇ ਜਿਨ੍ਹਾਂ ਦੇ ਨਾਲ ਪੂਰਾ ਘਟਨਾਕ੍ਰਮ ਵਾਪਰਿਆ। ਤਾਂ ਮੈਂ ਪੂਰਾ ਇੱਕ ਵਾਰ ਮਾਮਲਾ ਦੱਸ ਦਿਓ, ਕੀ ਗੱਲ ਹੋਈ ਸੀ ਕੱਲ, ਕਿੰਨੇ ਕੁ ਵਜੇ ਦਾ ਸਮਾਂ ਦੱਸਿਆ ਜਾ ਰਿਹਾ?
ਸਰ, ਗੱਲ ਇਸ ਤਰ੍ਹਾਂ ਜੀ, ਇਹ ਕੱਲ ਅਰਾਊਂਡ ਗਿਆਰਾਂ ਸਾਢੇ ਗਿਆਰਾਂ ਵਜੇ ਸ਼ੁਰੂ ਹੋਈ। ਇਹ ਐਕਚੁਅਲੀ ਸਿਰਫ ਲੇਡੀਜ਼ ਦਾ ਚੱਲ ਰਿਹਾ ਸੀ ਬਹਿਸ ਬਜਾਈ ਆ। ਮੇਰੀ ਇਮੀਡੀਏਟ ਪੜੋਸੀ ਮਿਸਿਸ ਅਗਰਵਾਲ, ਉਹ ਮੈਨੂੰ ਗਾਲੀ ਗਲੋਚ ਤੇ ਉਤਰ ਆਈ। ਮੈਂ ਉਹਨੂੰ ਮੈਂ ਵੀ ਆਪਣੀ ਵੌਇਸ ਰਾਈਜ਼ ਕੀਤੀ। ਮੈਂ ਉਹਨਾਂ ਨੂੰ ਕਿਹਾ, ਤੁਸੀਂ ਗਾਲੀਆਂ ਨਾ ਕੱਢੋ, ਆਉਂਦਾ ਆਰਾਮ ਨਾਲ ਗੱਲ ਕਰ ਲਓ। ਪਰ ਨਾ ਜੀ, ਉਹ ਤਾਂ ਪੂਰੀ ਹਾਈਪਰ ਸੀ। ਉਹਨੇ ਜਿਹੜੀ ਮੂੰਹ ਚ ਆਈ ਉਹਨੇ ਗਾਲ ਮੈਨੂੰ ਕੱਢੀ, ਮੇਰੇ ਰਿਲੀਜਨ ਤੱਕ ਤੇ ਉਹ ਗਈ। ਮੇਰੇ ਕੋਲ ਜਦੋਂ ਬਰਦਾਸ਼ਤ ਨਹੀਂ ਹੋਇਆ, ਮੈਂ ਅੰਦਰ ਆਈ। ਮੈਂ ਆਪਣੇ ਇੱਕ ਸਾਡੇ ਕਾਮਨ ਫਰੈਂਡ ਹੈਗੇ, ਉਹਨਾਂ ਨੂੰ ਫੋਨ ਕੀਤਾ ਕਿ ਬਈ ਆਓ, ਇਹਨੂੰ ਸਮਝਾਓ, ਮੇਰੇ ਕੋਲ ਹੋਰ ਬਰਦਾਸ਼ਤ ਨਹੀਂ ਹੋ ਰਿਹਾ ਹੁਣ, ਨਹੀਂ ਤਾਂ ਲਿਮਿਟ ਕ੍ਰਾਸ ਹੋ ਰਹੀ ਹੈ, ਇਹ ਮੈਨੂੰ ਗਾਲਾਂ ਕੱਢ ਰਹੀ ਹੈ। ਉਹ ਕਾਮਨ ਫਰੈਂਡਸ ਆ ਇਹਨਾਂ ਦੇ ਵੀ, ਸਾਡੇ ਵੀ, ਉਹ ਆਏ ਆ ਮੇਰੇ ਕੋਲ। ਉਹਨਾਂ ਨੇ ਇਹਨਾਂ ਦੇ ਹਸਬੈਂਡ ਨੂੰ ਬੁਲਾਇਆ। ਇਹਨਾਂ ਦੇ ਹਸਬੈਂਡ ਜਦੋਂ ਅੱਧੇ ਪੌਣੇ ਘੰਟੇ ਬਾਅਦ ਪਹੁੰਚਿਆ, ਉਹ ਵੀ ਹਾਈਪਰ ਹੋਏ। ਆਂਦਿਆਂ ਹੀ ਕਹਿਣ ਲੱਗ ਗਏ, ਮੇਰੇ ਗੇਟ ਦੇ ਬਾਹਰ ਖੜ ਗਏ, "इसको मैं ज़मीन में गाड़ दूंगा, इसको मैं ये कर दूंगा, वो कर दूंगा।"
ਮਤਲਬ ਇਹ ਇਹ ਇੱਕ ਆਦਮੀ ਦੇ ਲਫ਼ਜ਼ ਸੀਗੇ ਇੱਕ ਔਰਤ ਲਈ ਤੁਸੀਂ ਕਹਿਣਾ?
ਜੀ ਬਿਲਕੁਲ ਜੀ, ਬਿਲਕੁਲ। ਇੱਕ ਆਦਮੀ ਨੇ ਮੇਰੇ, ਮੈਂ ਤੁਹਾਨੂੰ ਇਸ ਦਾ ਗਵਾਹ ਵੀ ਦਊਂਗੀ, ਉਹਨਾਂ ਦੇ ਸਾਹਮਣੇ ਮੈਨੂੰ ਇਹ ਗੱਲ ਕਹੀ, "इस जनानी, इस औरत को तो मैं ज़मीन में जिंदा ही गाड़ दूंगा।" ਦੇਖੋ ਜੀ, ਲੈਂਗੁਏਜ ਦੇ ਉੱਤੇ ਕੰਟਰੋਲ ਜ਼ਰੂਰੀ ਆ। ਇੱਕ ਜਨਾਨੀ ਨੂੰ ਤੁਸੀਂ ਕੀ ਵਰਡਸ ਬੋਲ ਰਹੇ ਹੋ? ਮੇਰੇ husband merchant navy chief engineer ਨੇ, ਉਹ ਇਸ ਟਾਈਮ ਸੇਲਿੰਗ ਤੇ ਆ। ਮੈਂ ਆਪਣੇ ਦੋ ਬੱਚਿਆਂ ਦੇ ਨਾਲ ਇੱਥੇ ਰਹਿੰਦੀ ਪਈ ਹਾਂ। ਐਨੇ ਦੇ ਵਿੱਚ ਗੱਲ ਵੱਧ ਗਈ, ਮੇਰੇ ਕੋ ਵੀ ਨਹੀਂ ਬਰਦਾਸ਼ਤ ਹੋਇਆ, ਮੈਂ ਵੀ ਬੋਲੀ, ਫੇਰ ਗੱਲ ਵੱਧ ਗਈ। ਗੱਲ ਇੱਥੋਂ ਤੱਕ ਵੱਧ ਗਈ ਕਿ ਪੁਲਿ ਮੈਂ ਫੇਰ ਵੀ ਅੰਦਰ ਆ ਗਈ। ਮੈਂ ਪੁਲਿਸ ਨੂੰ ਕਾਲ ਕਰਤਾ, ਉਹਨਾਂ ਨੇ ਆਪਣੇ ਬੰਦੇ ਬੁਲਾ ਲਏ। ਮੈਨੂੰ ਡਰਾਉਣ ਲੱਗ ਗਏ ਕਿ अब अभी तेरे को देख लेंगे, अभी ये कर देंगे। ਮੈਂ ਪਹਿਲਾਂ ਤਾਂ ਸੋਚਿਆ ਕਿ ਐਵੇਂ ਚਲੋ ਗੁੱਸੇ ਸਾਰੇ ਬੋਲਦੇ ਹੀ ਹੈ, ਪਰ ਮੈਨੂੰ ਨਹੀਂ ਪਤਾ ਸੀ ਉਹ ਸੀਰੀਅਸਲੀ ਉਹਨਾਂ ਨੇ ਤਾਂ ਬੰਦੇ ਬੁਲਾ ਲਏ। ਜਦੋਂ ਮੈਂ ਉਹਨਾਂ ਦੇ ਮੁੰਡੇ ਦੇਖੇ ਮੇਰੇ ਘਰ ਦੇ ਬਾਹਰ ਆ ਕੇ ਖੜੇ ਹੋ ਗਏ, ਕਿੰਨੇ ਮੁੰਡੇ, ਕਦੀ ਕੋਈ ਆ ਰਿਹਾ, ਕਦੀ ਕੋਈ ਕੁਝ ਬੋਲ ਕੇ ਜਾ ਰਿਹਾ। ਮੈਂ ਪੁਲਿਸ ਨੂੰ ਕਾਲ ਕੀਤੀ, ਪੁਲਿਸ ਆਈ ਹੈ, ਪੰਜ ਸੱਤ ਮਿੰਟਾਂ 'ਚ ਪੁਲਿਸ ਆ ਗਈ ਹੈ। ਪੁਲਿਸ ਨੇ ਉਹਨਾਂ ਦੀ ਵੀ ਸੁਣੀ। ਜਦੋਂ ਮੇਰੀ ਸੁਣਨ ਆਇਆ, ਉਹ ਪੁਲਿਸ ਦੇ ਨਾਲ ਹੀ ਅੰਦਰ ਚਾਰਜ ਕਰ ਰਿਹਾ। ਮੈਂ ਪੁਲਿਸ ਵਾਲਿਆਂ ਨੂੰ ਕਿਹਾ, ਤੁਸੀਂ ਅੰਦਰ ਆਓ, ਇਹ ਨਹੀਂ ਅੰਦਰ ਆਣਗੇ ਮੇਰੇ ਘਰ।
ਪਰ ਵੀਡੀਓ ਦੇ ਵਿੱਚ ਤਾਂ ਦੇਖਿਆ ਜਾ ਰਿਹਾ ਵੀ ਉਹ ਮਤਲਬ ਪੁਲਿਸ ਨੂੰ ਧੱਕਾ ਮਾਰ ਕੇ ਅੰਦਰ ਆ ਰਹੇ ਲਗਭਗ ਅੱਠ ਨੌਂ ਜਣੇ ਨੇ।
ਜੀ ਮੈਂ ਤੁਹਾਨੂੰ ਉਹੀ ਜੀ ਜੀ ਮੈਂ ਉਹੀ ਦੱਸ ਰਹੀ ਹਾਂ। ਉਹਨਾਂ ਨੇ ਪੁਲਿਸ ਦੀ ਵਾਹ ਹੀ ਨਹੀਂ ਚੱਲਣ ਦਿੱਤੀ ਜੀ। ਇੱਕ ਲੇਡੀ ਕਾਂਸਟੇਬਲ ਸੀਗੇ, ਇੱਕ ਦੂਜੇ ਕਾਂਸਟੇਬਲ ਸੀ। ਉਹਨਾਂ ਨੇ ਪੁਲਿਸ ਦੀ ਵਾਹ ਨਹੀਂ, ਪੁਲਿਸ ਵਾਲਾ ਇੱਕ ਨੂੰ ਬਾਹਰ ਛੱਡ ਕੇ ਆ ਰਿਹਾ, ਉਹ ਦੂਜਾ ਅੰਦਰ ਚਾਰਜ ਕਰ ਰਿਹਾ। ਫਿਰ ਉਹ ਇੱਕ ਤਾਂ ਬੰਦਾ ਅੰਦਰ ਵੜ ਗਿਆ ਜੀ। I can give you all the video proofs for that. ਮੈਂ ਸਾਰੇ ਪ੍ਰੂਫ ਦਵਾਂਗੀ ਤੁਹਾਨੂੰ। ਇੱਕ ਬੰਦਾ ਅੰਦਰ ਵੜ ਗਿਆ, ਉਹਦੇ ਪਿੱਛੇ ਦੂਜਾ ਅੰਦਰ ਵੜਿਆ, ਫਿਰ ਸ਼ੋਅ ਇਹ ਕਰਨ ਲੱਗ ਗਿਆ ਕਿ ਮੈਂ ਖਿੱਚਦਾ ਪਿਆ। ਉਹ ਖਿੱਚਣ ਨਹੀਂ ਸੀ ਆਇਆ, ਕੱਢਦਾ ਉਹ ਵੀ ਗਾਲਾਂ ਪਿਆ ਸੀ ਉਹ, ਪਰ ਸ਼ੋਅ ਇਹ ਕਰਨ ਲੱਗਿਆ ਕਿ ਮੈਂ ਤੈਨੂੰ ਖਿੱਚਣ ਆਇਆ।
ਹੂੰ ਮਤਲਬ ਉਹ ਕੈਮਰੇ ਵੇਖ ਕੇ ਸਾਰਾ ਕੁਝ ਕੀਤਾ ਗਿਆ।
ਹਾਂਜੀ ਹਾਂਜੀ ਮੈਨੂੰ ਬਚਾਉਣ ਲਈ ਆਬਵੀਅਸਲੀ ਜੀ ਮੈਂ ਡ- ਡਰ ਗਈ ਸੀ, ਲੇਡੀ ਆ ਫਿਰ ਵੀ। ਮੈਂ ਆਪਣੇ ਬੱਚਿਆਂ ਨੂੰ, ਮੇਰੇ ਬੱਚੇ ਵੀ ਹੁੰਦਾ, ਮੈਂ ਆਪਣੇ ਬੱਚਿਆਂ ਨੂੰ ਅੰਦਰ ਹੋਰ ਵਾੜਨ ਲੱਗ ਗਈ। ਗੇਟ ਦੇ ਅੰਦਰ ਤੋਂ ਅੰਦਰ ਆ ਗਏ, ਮੈਂ ਆਪਣੇ ਇਸ ਦਰਵਾਜ਼ੇ ਤੋਂ ਅੰਦਰ ਵਾੜਨ ਲੱਗ ਗਈ ਔਰ ਮੇਰੀ ਪੜੋਸੀ ਸੀਗੇ ਮੇਰੇ ਖੜੇ, ਸਾਰੇ ਲੇਡੀਜ਼ ਪੜੋਸੀ ਸੀ ਸਾਰੀਆਂ, ਉਹ ਆ ਗਈਆਂ ਫਟਾਫਟ। ਉਹਨਾਂ ਨੇ ਮੈਨੂੰ ਅੰਦਰ ਵੜ ਕੇ ਉਹ ਅੱਗੇ ਹੋ ਗਈਆਂ, ਉਹਨਾਂ ਨੇ ਮੈਨੂੰ ਸੇਵ ਕੀਤਾ। ਹੈਟਸ ਆਫ। ਉਹ ਆਂਟੀ ਤਾਂ ਇੱਕ ਖੜੇ ਹੋ ਗਏ ਕਿ ਕੁੜੀ ਨੂੰ ਹੱਥ ਨਹੀਂ ਲਾਣਾ।
ਉਹ ਮੇਰੇ ਪੜੋਸੀ ਨੇ, ਉਹਨਾਂ ਨੇ ਮੈਨੂੰ ਸੇਵ ਕੀਤਾ ਇਹਨਾਂ ਤੋਂ।
ਪਰ ਅਸਲ 'ਚ ਅ, ਕੀ ਕਾਰਨ ਕੀ ਲੱਗਦਾ ਹੈ, ਕਿਉਂ ਸਾਰਾ ਕੁਝ ਹੁੰਦਾ? ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਵੀ ਪਹਿਲਾਂ ਹੀ ਬਹਿਸ ਚੱਲਦੀ ਸੀ, ਕੋਈ ਕੋਈ ਪੁਰਾਣੀ ਰੰਜਿਸ਼ ਦੇ ਤੌਰ ਦੇ ਉੱਪਰ ਜਾਂ ਕੀ ਕਾਰਨ ਕੀ ਲੱਗਦਾ ਹੈ?
ਜੀ ਰੰਜਿਸ਼ ਕਾਹਦੀਆਂ ਰੱਖਣੀਆਂ ਅਸੀਂ? ਇੱਕ ਸਿਰਫ ਪਾਰਕਿੰਗ ਜੀ ਤੋਂ ਪ੍ਰੋਬਲਮ ਹੈ। ਮੈਂ ਚਾਰ ਡੇਢ ਮਹੀਨੇ ਤੋਂ ਮੇਰੇ ਘਰ ਦੇ ਨਾਲ ਗੱਡੀ, ਜਿੱਥੇ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਲਗਾ ਰਹੀ ਹਾਂ, ਔਰ ਇਹਨਾਂ ਨੂੰ ਹੱਥ ਜੋੜ ਕੇ ਇਹਨਾਂ ਨੂੰ ਕਹੋ ਮੇਰੇ ਸਾਹਮਣੇ ਆ ਕੇ ਗੱਲ ਕਰਨ। ਮੈਂ ਇਹਨਾਂ ਨੂੰ ਨਹੀਂ ਰਿਕੁਐਸਟ ਕੀਤੀ, ਭਈਆ ਜੀ ਪਲੀਜ਼ ਗਾੜੀ ਪਿੱਛੇ ਡੰਪ ਕਰ ਦਿਓ, ਕਿਉਂਕਿ ਉਹਨਾਂ ਨੇ ਪਾਰ ਕਰਕੇ ਛੋੜੀ ਹੋਈ ਹੈ ਡੇਢ ਮਹੀਨੇ ਸੇ।
ਹੂੰ
ਮੈਂ ਕਿਹਾ ਭਈਆ ਜੀ ਪਲੀਜ਼ ਮੇਰੀ ਰਿਕੁਐਸਟ ਹੈ ਕਿ ਪਿੱਛੇ ਪਾਰ ਕਰ ਦਿਓ। ਤੂੰ ਤੜਾਕੜ ਬੋਲ ਕੇ ਅੰਦਰ ਚਲਾ ਗਿਆ, ਮੈਂ ਚੁੱਪ ਕਰਕੇ ਅੰਦਰ ਆ ਗਈ।
ਉਹ ਉਹ ਜਾਣਬੁੱਝ ਕੇ ਇੱਕ ਤਰੀਕੇ ਨਾਲ ਮਤਲਬ ਲੜਾਈ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਗੱਡੀ ਅ, ਲਗਾ ਕੇ।
ਇਨਸਟੀਗੇਟ ਸੀ ਜੀ, ਇੰਸਟੀ ਹਾਂਜੀ ਬਿਲ- ਬਿਲਕੁਲ ਜੀ, ਇਨਸਟੀਗੇਟ ਕਰ ਰਹੇ ਸੀ ਮੈਨੂੰ, ਪਰ ਮੈਂ ਸਬਰ ਕਰਕੇ ਅੰਦਰ ਆ ਗਈ, ਮੈਂ ਨਹੀਂ ਬੋਲਿਆ। ਇਹ ਡੇਢ ਮਹੀਨੇ ਪਹਿਲਾਂ ਦੀ ਗੱਲ। ਪੰਦਰਾਂ ਦਿਨ ਪਹਿਲਾਂ ਤੋਂ ਪੰਦਰਾਂ ਦਿਨ ਪਹਿਲਾਂ ਫੇਰ ਮੈਂ ਕਿਹਾ ਮੈਂ ਕਿਹਾ भैया जी अब तो बहुत दिन हो गए, प्लीज गाड़ी पीछे पार कर दो। तुम्हारे बाप की जगह, तुम्हारी माँ की जगह।
ਹੂੰ
ਮੈਂ ਕਿਹਾ ਭਈਆ ਜੀ ਤੁਸੀਂ ਆਰਾਮ ਨਾਲ ਗੱਲ ਕਰ ਲਓ, ਮੈਂ ਤੁਹਾਨੂੰ ਮਾਂ ਬਾਪ ਤੇ ਤਾਂ ਆਈ ਨਹੀਂ। ਦੋਨੋਂ ਜੀ ਮੈਨੂੰ ਗਾਲਾਂ ਕੱਢ ਕੇ ਫੇਰ ਚਲੇ ਗਏ। ਜੀ ਗਲਤੀ I think ਮੇਰੀ ਇਹ ਹੋ ਗਈ ਕਿ ਮੈਂ ਉਦੋਂ ਇਹਨਾਂ ਕੋਲ ਸੁਣ ਕੇ ਗੱਲਾਂ ਆ ਗਈ।
ਹੂੰ
ਮੈਂ ਉਦੋਂ ਹੀ, ਹੁਣ ਜਦੋਂ ਕੱਲ ਜੀ, ਕੱਲ ਤਾਂ ਇਹਨਾਂ ਨੇ ਹੱਦੋਂ ਪਾਰ ਕਰਤੀ, ਜਦੋਂ ਇਹਨਾਂ ਨੇ ਮੇਰੇ ਰਿਲੀਜਨ ਤੱਕ, ਮੈਨੂੰ ਇੱਥੋਂ ਤੱਕ ਕਹਿਤਾ, ਸਰਦਾਰ ਆ ਨਾ ਤੁਸੀਂ, ਕਹਿੰਦੇ ਤੁਹਾਡੀਆਂ ਪੱਗਾਂ ਖਿਲਾਰਾਂਗੇ, ਬਾਹਰ ਆਓ।
ਹੂੰ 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 ਤੇ ਤੇ ਪੁਲਿਸ ਦੀ ਅ, ਮਤਲਬ ਕਾਰਗੁਜ਼ਾਰੀ ਕਿਵੇਂ ਦੀ ਰਹੀ?
ਫੇਰ ਤਾਂ ਨਹੀਂ ਜੀ ਸੁਣਿਆ ਜਾਂਦਾ, ਮੇਰੇ ਕੋਲ ਨਹੀਂ ਸੁਣਿਆ ਗਿਆ।
ਤੁਸੀਂ ਕੱਲ ਰਾਤ ਦੇਰ ਰਾਤ ਤੱਕ ਵੀ ਥਾਣੇ ਰਹੇ ਹੋ। ਐਸਐਚਓ ਦਾ ਕੀ ਲਫ਼ਜ਼ ਸੀ ਕਿ ਮੈਨੂੰ ਸੁਣਨ ਚ ਆਇਆ ਵੀ ਉਹ ਕਹਿੰਦੇ ਵੀ ਫਿਰ ਕੀ ਹੋਇਆ, ਗੁਆਂਢ ਲੜਾਈ ਹੈ, ਅਸੀਂ ਦੇਖ ਲਾਂਗੇ।
ਹਾਂਜੀ, ਮੈਂ ਸਭ ਕੁਝ ਹੋਇਆ, ਪੁਲਿਸ, ਮੈਂ ਜਦੋਂ ਦੇਖ ਰਹੀ ਸੀ ਪੁਲਿਸ ਮੈਨੂੰ ਪ੍ਰੋਟੈਕਟ ਹੀ ਨਹੀਂ ਕਰ ਪਾ ਰਹੀ ਸੀ, ਮੈਂ ਥਾਣੇ ਗਈ ਹਾਂ ਜੀ। ਮੈਂ ਆਪਣੀ ਮੈਂ ਤਿੰਨ ਵਜੇ ਤੋਂ ਲੈ ਕੇ ਸਵਾ- ਰਾਤੀ ਸਾਢੇ ਸੱਤ ਵਜੇ ਤੱਕ ਉੱਥੇ ਚੱਕਰ ਮਾਰਦੀ ਰਹੀ। ਥਾਣੇਦਾਰ ਜੀ ਹੁਣ ਮਿਲਣਗੇ, ਐਸਐਚਓ ਹੁਣ ਮਿਲਣਗੇ, ਹੁਣ ਇਹ ਮਿਲੂਗਾ, ਉਹ ਮਿਲੂਗਾ, ਇਸਸੇ ਬਾਤ ਕਰ ਲਓ, ਉਸਸੇ ਬਾਤ ਕਰੋ, ਟਾਲਦੇ ਰਹੇ ਮੈਨੂੰ। ਹਾਰ ਕੇ ਜਦੋਂ ਮੈਂ ਉਹਨਾਂ ਨੂੰ ਦੱਸਤਾ ਕਿ ਜੀ ਦੇਖੋ ਜੀ, ਐਫ ਆਈ ਆਰ ਮੇਰਾ ਰਾਈਟ ਹੈ, ਮੈਂ ਐਫ ਆਈ ਆਰ ਕਰਾਣੀ ਆ। ਮੈਂ ਇਸ ਗੱਲ ਤੇ ਅੜੀ ਰਹੀ, ਪਰ क्या कर लोगे एफ I R, क्या कर लेगी एफ I R, क्या हो जाता है एफ I R से?
ਇਹ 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 ਪੁਲਿਸ ਨੇ ਕਿਹਾ ਜੀ?
जी बिल्कुल, एस एच ओ साहब ਨੇ ਮੈਨੂੰ ਕਿਹਾ क्या हो जाएगा एफ I R से? ਮੈਂ ਕਿਹਾ ਕੁਝ ਵੀ ਹੋ ਜਾਏ, ਮੇਰਾ ਰਾਈਟ ਹੈ ਨਾ, ਤੁਸੀਂ ਐਫ ਆਈ ਆਰ ਕਰ ਲਓ। ਮੇਰੀ ਆ ਰਿਟਨ ਕੰਪਲੇਂਟ ਹੈ, ਮੈਂ ਉਹਨਾਂ ਨੂੰ ਦਿੱਤਾ, ਮੇਰੇ ਚੱਕ ਕੇ ਉਹਨਾਂ ਨੇ ਕੰਪਲੇਂਟ ਸਾਈਡ ਤੇ ਰੱਖ ਲਈ, ਉਹ ਮੁੰਸ਼ੀ ਜੀ ਨੇ ਰੱਖ ਲਈ ਸੀ। ਮੈਂ ਉਹਨਾਂ ਦੀ ਵੇਟ ਕਰਦੀ ਰਹੀ, ਕਦੀ ਐਸਐਚਓ ਸਾਹਿਬ ਮੈਂ ਬਿਜ਼ੀ ਆ, ਇੱਥੇ ਉਹ ਹੋ ਗਿਆ, ਹੋਊਗੇ ਬਿਜ਼ੀ, ਮੈਂ ਮੰਨਦੀ ਹਾਂ, ਪਰ ਮੈਂ ਮੈਂ ਕਿਹਦੇ ਕੋਲ ਜਾਣਾ ਹੈ ਜੀ? ਮੈਨੂੰ ਵੀ ਤਾਂ ਤੁਹਾਡੀ ਹੈਲਪ ਦੀ ਲੋੜ ਹੈ, ਮੈਂ ਵੀ ਤਾਂ ਇਸੇ ਸਿਟੀਜ਼ਨ ਆ ਇੱਥੋਂ ਦੀ।
ਹੂੰ
ਮੇਰੇ ਨਾਲ ਕੁਝ ਗਲਤ ਹੋ ਰਿਹਾ ਤੇ ਤੁਸੀਂ ਮੇਰੇ ਲਈ ਵੀ ਟਾਈਮ ਕੱਢੋ, ਉਹ ਤੁਹਾਡੀ ਹੈਡੇਕ ਹੈ ਕਿੰਦਾ ਟਾਈਮ ਕੱਢਣਾ ਹੈ। ਮੈਂ ਕਿਹਾ ਜੀ ਤੁਸੀਂ ਮੇਰੀ ਐਫ ਆਈ ਆਰ ਕਰ ਲਓ। ਕਹਿੰਦੇ क्या हो गया था, एक नेबर का भी इशू है ना, ਨੇਬਰ ਹੀ ਘਰ ਕੇ ਅੰਦਰ ਆਇਆ।
ਹੂੰ
ਨਹੀਂ ਜੀ, ਤੁਸੀਂ ਭਾਈ ਸਾਹਿਬ ਦੱਸੋ, ਕੋਈ ਨੇਬਰ ਕਿਸੇ ਦੇ ਘਰ ਬਿਨਾਂ ਮਤਲਬ ਤੋਂ ਅੰਦਰ ਵਿਦ the intention of ਮਾਰਨਾ ਵੜ ਸਕਦਾ ਹੈ? ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਅਲਾਉ ਕਰੋਗੇ ਕਿਸੇ ਵੀ ਨੇਬਰ ਨੂੰ ਜਿੰਨਾ ਮੇਰੀ ਬਹਿਸ ਬਸਈਆ ਚੱਲ ਰਹੀ ਹੈ ਕਿ ਵਰਾਂਡੇ ਤੱਕ ਹੀ ਆਇਆ ਥਾ, ਫਿਰ ਕੀ ਹੋ ਗਿਆ? ਕਿ ਤੁਸੀਂ ਕੀ ਵੇਟ ਕਰ ਰਹੇ ਹੋ ਕਿ ਮੇਰੇ ਘਰ ਦੇ ਅੰਦਰ ਘੁੱਸ ਕੇ ਮੈਨੂੰ ਮਾਰ ਕੇ ਚੱਲ ਜਾਵੇ, ਫਿਰ ਤੁਸੀਂ ਐਕਸ਼ਨ ਲੈਣਾ ਹੈ?
ਮਤਲਬ ਇੱਕ ਤਰੀਕੇ ਦਾ ਅ, ਮਤਲਬ ਜਿਹੜੇ ਸਿਟੀਜ਼ਨ ਨੇ ਚੰਡੀਗੜ੍ਹ ਦੇ, ਅ, ਉਹਨਾਂ ਨੂੰ ਵੀ ਡਰ ਲੱਗ ਰਿਹਾ ਪੁਲਿਸ ਤੋਂ, ਕਿਉਂਕਿ ਜਿਵੇਂ ਪੁਲਿਸ ਦੇ ਅ, ਉੱਥੇ ਪ੍ਰੈਜ਼ੈਂਟ ਦੇ ਵਿੱਚ ਅੰਦਰ ਆ ਕੇ ਮਾਰਨ ਨੂੰ ਪਏ ਸੀ, ਵੀਡੀਓ 'ਚ ਦੱਸ ਰਹੇ।
ਬਿਲਕੁਲ ਜੀ, ਮੈਂ ਮੈਨੂੰ ਫਿਰ ਇਹ ਸਾਰੇ ਇਹਦੇ ਆਦਮੀ ਆ ਬਾਰ-ਬਾਰ ਅੰਦਰ ਆ ਕੇ ਕਹਿ ਰਹੇ ਆ। ਫਿਰ ਮੈਨੂੰ ਉੱਥੋਂ ਗੇਟ ਤੋਂ ਵ- ਚੀਕਾਂ ਆਵਾਜ਼ਾਂ ਮਾਰੇ, ਡਰ ਗਈ, ਡਰ ਗਈ। ਮੈਂ ਡਰ ਗਈ ਜੀ, ਆਬਵੀਅਸਲੀ ਡਰੂੰਗੀ, ਇਕੱਲੀ ਲੇਡੀ ਆ ਬੱਚਿਆਂ ਦੇ ਨਾਲ। ਮੈਂ ਅ, ਮੈਂ ਪੁਲਿਸ ਪ੍ਰੋਟੈਕਸ਼ਨ ਹੀ ਮੰਗੂੰਗੀ ਉਸ ਟਾਈਮ ਤੇ, ਜਦ ਮੇਰੇ ਹਸਬੰਡ ਘਰ ਨਹੀਂ ਹੈਗੇ, ਮੇਰਾ ਹੋਰ ਕੋਈ। ਤੁਸੀਂ ਚਾਰ ਗੁੰਡੇ ਬੁਲਾ ਲਏ ਹੋਏ ਆ, ਮੈਂ ਹੁਣ ਉਹਨਾਂ ਨੂੰ ਕੀ ਕਵਾਂ? ਉਹ ਤਾਂ ਤੁਹਾਡਾ ਦੇਖ ਲੁੱਕ ਆਊਟ ਆ। ਜਦੋਂ ਬੰਦੇ ਆ ਕੇ, ਇਹਨਾਂ ਦੇ ਮੁੰਡੇ ਆ ਕੇ ਮੇਰੇ ਗੇਟ ਤੇ ਆ ਕੇ ਗਾਲਾਂ ਕੱਢਣ ਲੱਗੇ, ਮੈਂ ਤੁਹਾਨੂੰ ਉਹਦੇ ਕਲਿੱਪਿੰਗਸ ਦਊਂਗੀ ਸਾਰੀ। ਮੇਰੇ ਕੋਲ ਵੀਡੀਓ ਪ੍ਰੂਫ ਹੈ ਜੋ ਮੈਂ ਬੋਲ ਰਹੀ ਹਾਂ, ਸਾਰਿਆਂ ਦੇ ਮੇਰੇ ਕੋਲ ਪ੍ਰੂਫ ਹੈ। ਮੈਂ ਪੁਲਿਸ ਵਾਲਿਆਂ ਨੂੰ ਜਾ ਕੇ ਸਾਰੀਆਂ ਵੀਡੀਓਗ੍ਰਾਫਸ ਦਿਖਾਈਆਂ, ਸਾਰੀਆਂ ਵੀਡੀਓ ਟੇਪਸ ਦਿੱਤੀਆਂ। ਮੈਂ ਕਿਹਾ, ਦੇਖੋ ਜੀ, ਇਹਨੂੰ ਟ੍ਰੈਸਪਾਸ ਦਾ ਕੇਸ ਹੀ ਕਹਿੰਦੇ ਆ ਨਾ। ਮੈਂ ਕਿਹਾ ਤੁਸੀਂ ਉਹ ਮੇਰੇ ਘ- ਫਿਰ ਕੀ ਹੋ ਗਿਆ, ਨੇਬਰ ਹੀ ਤਾਂ ਅੰਦਰ ਆ ਗਿਆ। ਪਹਿਲੀ ਗੱਲ ਤਾਂ ਜੀ ਉਹ ਨੇਬਰ ਨਹੀਂ ਸੀ, ਉਹ ਨੇਬਰ ਦਾ ਗਾਂਹ ਗੁੰਡਾ ਸੀ, ਮੁੰਡਾ ਸੀ, ਕੌਣ ਸੀ, I don't know. Neighbour ਵੀ ਹੋਵੇ, ਮੇਰੀ ਪਰਮਿਸ਼ਨ ਤੋਂ ਬਗੈਰ ਤੁਸੀਂ ਮੈਨੂੰ ਦੱਸੋ ਕੋਈ ਮੇਰੇ ਘਰ ਦੇ ਅੰਦਰ ਵੜ ਸਕਦਾ ਹੈ? ਮੈਨੂੰ ਨਹੀਂ ਸੇਫ ਫੀਲ ਹੋ ਰਿਹਾ। ਫਿਰ ਕਹਿੰਦੇ ਬਰਾਂਡੇ ਤੱਕ ਹੀ ਆਇਆ ਸੀ, ਬਰਾਂਡੇ ਤੱਕ ਆਇਆ ਸੀ, ਤੁਸੀਂ ਕੀ ਵੇਟ ਕਰ ਰਹੇ ਹੋ ਮੇਰੇ ਘਰ ਦੇ ਅੰਦਰ ਘੁਸ ਕੇ ਮੈਨੂੰ ਮਾਰੇ?
ਕਿੰਨੇ ਕੁ ਲੋਕ ਸੀਗੇ ਟੋਟਲ ਉਸ ਪੂਰੇ?
ਸੱਤ ਅੱਠ ਜਣੇ ਸੀ ਜੀ, ਸੱਤ ਅੱਠ ਜਣੇ ਸੀ। ਮੈਂ ਤੁਹਾਨੂੰ ਵੀਡੀਓ ਦਿਖਾ ਰਹੀ ਹਾਂ, ਸੱਤ ਅੱਠ ਜਣੇ ਸੀ। ਮੇਰੇ ਪੜ- ਸਾਹਮਣੇ ਪੜੋਸੀਆਂ ਨੇ ਵੀ ਵੀਡੀਓ ਬਣਾ ਕੇ ਬਾਹਰੋਂ ਦੀ ਮੈਨੂੰ ਭੇਜੀਆਂ ਹੋਈਆਂ ਕਿ ਆਹ ਪ- ਬੰਦੇ ਬਾਹਰ ਖੜੇ ਆ ਔਰ ਰਾਤ ਤੱਕ ਖੜੇ ਰਹੇ। ਰਾਤੀ ਮੈਂ ਮੈਂ ਫੋਟੋਆਂ ਖਿੱਚ ਕੇ ਮੈਂ ਫ- ਜਦੋਂ ਥਾਣੇ ਤੋਂ ਵਾਪਸ ਆਈ ਅਰਾਊਂਡ ਸੱਤ ਤੀਹ, ਪੌਣੇ ਅੱਠ ਤੱਕ ਮੈਂ ਵਾਪਸ ਆਈ, ਮੈਂ ਉਦੋਂ ਵੀ ਮੇਰੇ ਘਰ ਦੇ ਬਾਹਰ ਮੁੰਡੇ ਖੜੇ। ਮੈਂ ਫੇਰ ਡਰ ਗਈ। ਮੈਂ ਕਿਹਾ, what is happening? ਇਹ ਕੀ ਹੋ ਰਿਹਾ ਜੀ? ਮਤਲਬ ਕਾਨੂੰਨ ਦੀਆਂ ਤੁਸੀਂ ਧੱਜੀਆਂ ਉਡਾਈਆਂ ਪਈਆਂ। ਮੈਂ ਥਾਣੇਦਾਰ ਸਾਹਿਬ ਨੂੰ ਫੋਨ ਕੀਤਾ ਕਿ ਬਈ ਤੁਸੀਂ ਚਾਹੁੰਦੇ ਕੀ ਹੋ? ਮੈਂ ਆਉਂਦਾ ਹੀ ਤੁਸੀਂ ਹੀ ਮੈਨੂੰ ਮਾਰ ਦਿਓ, ਤੁਸੀਂ ਚਾਹੁੰਦੇ ਕੀ ਹੋ ਕਿ ਮੈਨੂੰ ਲੋਕੀ ਆ ਕੇ ਮਾਰ ਜਾਣ? ਹੁਣ ਵੀ ਮੁੰਡੇ ਖੜੇ ਆ, ਹੁਣ ਤਾਂ ਆ ਜਾਓ। ਮੈਂ ਦੁਹਾਈਆਂ ਪਾਈਆਂ ਜੀ, ਮੈਂ ਕਿਹਾ ਹੁਣ ਤਾਂ ਆ ਜਾਓ, ਹੁਣ ਤਾਂ ਆ ਜਾਓ। ਫਿਰ ਉਹਨਾਂ ਦਾ ਦਸ ਪੰਦਰਾਂ ਮਿੰਟਾਂ ਬਾਅਦ ਇੱਕ ਦੋ ਬੰਦੇ ਆਏ। ਜਿੰਨੇ ਵੀ ਇੱਥੇ ਮੁੰਡੇ ਖੜੇ ਸੀ, ਉਹਦੀ ਵੀ ਮੈਂ ਤੁਹਾਨੂੰ ਕਲਿੱਪਿੰਗਸ ਦਊਂਗੀ ਸਾਰੀ, ਮੈਂ ਵਿਦ ਫੋਟੋਜ਼ ਦਊਂਗੀ ਕਿ ਉਹ ਮੁੰਡੇ ਇੱਥੇ ਖੜੇ ਸੀ। ਉਹਨਾਂ ਦੇ ਸਾਰਿਆਂ ਦੇ ਨਾਮ ਔਰ ਨੰਬਰ ਨੋਟ ਕਰਕੇ ਫਿਰ ਉਹਨਾਂ ਨੂੰ ਕਹਿੰਦੇ, ਜਾਓ ਤੁਸੀਂ ਆਪਣੇ ਘਰ ਜਾਓ, ਯਹਾਂ ਸੇ, ਯਹਾਂ ਪੇ ਨਹੀਂ ਖੜੇ ਹੋਣਾ। ਫਿਰ ਪੁਲਿਸ ਵਾਲੇ ਉਹਨਾਂ ਨੂੰ ਇੱਥੋਂ ਨ- ਨਿਕਾਲ ਕੇ ਗਏ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਉਹ?
ਇਹ ਜੀ ਅਰਾਊਂਡ ਸੀ ਉਦੋਂ ਸਾਢੇ ਕੁ ਅੱਠ, ਅੱਠ ਸਾਢੇ ਅੱਠ ਦੇ ਵਿੱਚ।
ਮਤਲਬ ਸਵੇਰ ਦੇ ਖੜੇ, ਸਾਢੇ ਅੱਠ ਤੱਕ ਇੱਥੇ ਰਹੇ।
ਖ- ਇਹ ਮੇਰੇ ਘਰ ਦੇ ਬਾਹਰ ਜੀ, ਮੈਂ ਤੁਹਾਨੂੰ ਫੋਟੋਆਂ ਦਿਖਾਉਂਗੀ।
ਹੂੰ
ਮੈਂ ਜਦੋਂ ਮੈਂ ਫਿਰ ਐਸਐਚਓ, ਜਦੋਂ ਮੈਂ ਥਾਣੇ ਤੋਂ ਵਾਪਸ ਆਈ ਹਾਂ, ਮੈਂ ਕਿਹਾ ਜੀ ਮੈਂ ਆਪਣੇ ਬੱਚਿਆਂ ਨੂੰ ਬਾਹਰ ਨਹੀਂ ਨਿਕਲਣ ਦੇ ਰਹੀ ਕਿ ਨਿਕਲਿਓ ਨਾ ਜੀ, ਕਿਉਂਕਿ ਮੈਂ ਡਰ ਲੱਗਦਾ ਹੈ, ਸੱਤ ਅੱਠ ਮੁੰਡੇ ਆ ਉਹ। ਮੈਂ ਆਪਣੇ ਬੱਚਿਆਂ ਨੂੰ ਕਿਹਾ ਮੈਂ ਥਾਣੇ ਜਾ ਰਹੀ ਹਾਂ, ਕੁੰਡੀਆਂ ਲਾ ਕੇ ਰੱਖਿਓ। ਮੈਂ ਬੱਚਿਆਂ ਨੂੰ, ਮੈਂ ਇੱਥੋਂ ਤੱਕ ਡਰਦੀ ਸੀ ਮੈਂ, ਪਰ ਫੇਰ ਆ ਕੇ ਦੇਖਦੀ ਹਾਂ ਸੱਤ ਅੱਠ ਮੁੰਡੇ ਮੇਰੇ ਕੋਲ ਖੜੇ ਆ, ਮੇਰੇ ਦਰਵਾਜ਼ੇ ਦੇ ਅੱਗੇ, ਮੇਰੇ ਘਰ ਦੇ ਬਾਹਰ ਗਮਲਿਆਂ ਦੇ ਨਾਲ। ਫਿਰ ਉਹ ਮੈਂ ਉਹਨਾਂ ਨੂੰ ਫ- ਵਾਪਸ ਫੋਨ ਜਦੋਂ ਕੀਤਾ, ਉਹਨਾਂ ਨੇ ਆਪਣੇ ਬੰਦੇ ਭੇਜੇ ਐ, ਲ- ਪੁਲਿਸ ਵਾਲੇ ਦੋ ਆਏ ਐ, ਉਹਨਾਂ ਦੇ ਨੰਬਰ ਨੋਟ ਕਰਕੇ, ਨਾਮ ਨੋਟ ਕਰਕੇ, ਫਿਰ ਉਹਨਾਂ ਨੂੰ ਕਹਿ ਕੇ ਗਏ ਕਿ ਯਹਾਂ ਸੇ ਚਲੇ ਜਾਓ, ਚਲੇ ਜਾਓ। ਹੁਣ ਚਲੇ ਗਏ ਕਿ ਨਹੀਂ, ਮੈਂ ਆਪਣੇ ਅੰਦਰ ਕੁੰਡੇ ਲਾ ਲਏ। ਮੈਂ ਹੁਣ ਬਾਹਰ ਤਾਂ ਨਹੀਂ ਖੜੀ ਰਹੂੰਗੀ। ਮੈਂ ਆਪਣੇ ਦਰਵਾਜ਼ੇ, ਕੁੰਡੇ, ਤਾਲੇ ਸਭ ਕੁਝ ਲੌਕ ਕਰ ਲਿਆ।
ਹੁਣ ਹੁਣ ਅਸਲ 'ਚ ਕੀ ਮਤਲਬ ਕਿਸ ਤਰੀਕੇ ਦਾ ਇਨਸਾਫ ਪੁਲਿਸ ਕੋਲੋਂ ਮੰਗਦੇ ਹੋ, ਕਿਉਂਕਿ ਚੰਡੀਗੜ੍ਹ ਸ਼ਹਿਰ ਦੇ ਵਰਗੇ ਇਹ ਹਾਲਾਤ ਬਣ ਗਏ ਨੇ?
ਜੀ ਮੈਂ ਤਾਂ ਕਹੂੰਗੀ ਤੁਸੀਂ ਕੱਲੀ ਲੇਡੀ ਨੂੰ ਨਹੀਂ ਇੱਕ ਪ੍ਰੋਟੈਕਸ਼ਨ ਦੇ ਸਕਦੇ ਪਏ, ਤੁਸੀਂ ਕੱਲ ਦੇ ਇੰਨੇ ਲੀਨੀਐਂਟ ਤੁਸੀਂ ਕਿਉਂ ਹੋ ਰਹੇ ਹੋ ਉਹਨਾਂ ਪ੍ਰਤੀ? ਕੀ ਆ ਤੁਹਾਡਾ ਤਾਂ ਉਹਨਾਂ ਨਾਲ ਤੁਹਾਡਾ ਜ਼ਿਆਦਾ ਪਿਆਰ ਆ ਕਿ ਮੈਂ ਵੀ ਤਾਂ ਸਿਟੀਜ਼ਨ ਆ, ਮੇਰਾ ਵੀ ਓਨਾ ਹੀ ਰਾਈਟ ਹੈ ਨਾ। ਤੁਸੀਂ ਮੇਰੀ ਇੱਕ ਸ਼ਿਕਾਇਤ ਤਾਂ ਲਓ, ਐਫ ਆਈ ਆਰ ਤਾਂ ਕਰੋ, ਜਿਹੜਾ ਮੇਰਾ ਬੇਸਿਕ, ਮੇਰਾ ਫੰਡਾਮੈਂਟਲ ਰਾਈਟ ਹੈ ਇੱਕ ਐਫ ਆਈ ਆਰ ਰਾਈਟ.
ਮੇਰੀ ਐਫ ਆਈ ਆਰ ਕਰੋ, ਬਾਕੀ ਜੋ ਤੁਸੀਂ ਇਨਵੈਸਟੀਗੇਸ਼ਨ ਕਰਨੀ ਹੈ ਕਰੋ, ਬਾਅਦ ਚ ਕਰੋ। ਤੁਸੀਂ ਇਹ ਥੋੜੀ ਹੈ ਕਿ ਉਹ ਗੁੰਡਾਗਰਦੀ, ਉਹ ਸਵੇਰ ਦੇ ਵੀ ਗੁੰਡਾਗਰਦੀ ਕਰੀ ਜਾਂਦੇ। ਤੁਸੀਂ ਮੇਰੇ ਮੇਰੇ ਨਾਲ ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ। ਹਮ ਬੁਲਾ लेंगे आपको, ਹਮ ਫੋਨ करेंगे, ਆ ਜਾਣਾ, ਫਿਰ ਬੁਲਾ लेंगे। ਮਤਲਬ ਮੈਂ ਵੇਟ ਕਰਦੀ ਰਵਾਂ? ਤੁਸੀਂ ਕਾਹਦੀ ਵੇਟ? ਮੈਨੂੰ ਇਹ ਪੁਲਿਸ ਵਾਲਿਆਂ ਨੂੰ ਪੁੱਛ ਕੇ ਦੱਸੋ, ਤੁਸੀਂ ਕਿਸ ਚੀਜ਼ ਦੀ ਵੇਟ ਕਰ ਰਹੇ ਹੋ ਕਿ ਕੋਈ ਮਿਸ ਹੈਪਨਿੰਗ ਹੋ ਜਾਏ ਮੇਰੇ ਘਰ ਦੇ ਵਿੱਚ, ਫਿਰ ਤੁਸੀਂ ਐਕਸ਼ਨ ਚਾਹੋਗੇ? ਤੁਸੀਂ ਕਾਹਦੀ ਵੇਟ ਕਰ ਰਹੇ ਹੋ? ਕਿਉਂ ਮੇਰੀ ਕੰਪਲੇਂਟ ਨਹੀਂ ਲੈ ਰਹੇ ਹੋ? ਕਿਉਂ ਮੇਰਾ ਸਾਥ ਨਹੀਂ ਦੇ ਰਹੇ ਹੋ?
ਹੁਣ ਤੱਕ ਵੀ, ਮਤਲਬ ਕੱਲ ਤੋਂ ਬਾਅਦ ਅੱਜ ਅ, ਦਿਨ ਚੜ੍ਹ ਗਿਆ, ਉਸ ਤੋਂ ਬਾਅਦ ਵੀ ਕੋਈ ਗੱਲਬਾਤ ਨਹੀਂ ਹੋਈ ਪੁਲਿਸ ਦੇ ਨਾਲ? ਕੋਈ ਐਫ ਆਈ ਆਰ ਦੇ ਰਿਗਾਰਡਿੰਗ we F I R ਕੀਤੀ ਹੈ?
ਨਹੀਂ ਜੀ, ਨਹੀਂ ਜੀ ਨਹੀਂ, ਐਫ ਆਈ ਆਰ ਦਾ ਕੋਈ ਨਾਮ ਨਹੀਂ ਲੈ ਰਹੇ ਹੋ ਉਹ।
ਨਹੀਂ ਕੀਤੀ?
ਐਫ ਆਈ ਆਰ ਦਾ ਹੱਲੇ ਵੀ ਕੋਈ ਨਾਮ ਨਹੀਂ ਲੈ ਰਹੇ, ਕੁਛ ਨਹੀਂ ਗੱਲਬਾਤ ਕਰ ਰਹੇ ਹੱਲੇ, ਐਫ ਆਈ ਆਰ ਦਾ ਨਾਮ ਨਹੀਂ ਲੈ ਰਹੇ। They are not at all interested. ਉਹ ਕਹਿੰਦੇ ਐਫ ਆਈ ਆਰ ਦਾ ਤਾਂ ਨਾਮ ਹੀ ਨਹੀਂ ਲੈਂ ਲੈਂਦੇ ਪਏ ਉਹ। ਔਰ ਮੈਂ ਦੱਸੋ ਕਿੱਦਾਂ ਨਾ ਕਰਾਵਾਂ ਐਫ ਆਈ ਆਰ? ਮੇਰਾ ਰਾਈਟ ਹੈ, ਮੈਂ ਇਕੱਲੀ ਆ, ਮੈਂ ਡਰਦੀ ਆ। ਤੁਹਾਡੇ ਮੈਂ ਸਾਰੇ ਪ੍ਰੂਫ ਦੇ ਰਹੀ ਹਾਂ ਕਿ ਟ੍ਰੈਸਪਾਸ ਵੀ ਹੋਇਆ, ਗੁੰਡੇ ਵੀ ਮੇਰੇ ਘਰ ਦੇ ਬਾਹਰ ਖੜੇ ਆ। ਹੋਰ ਮੈਂ ਕੀ ਕਰਾਂ ਦੱਸੋ? How do I feel safe?
ਬਿਲਕੁਲ ਬਿਲਕੁਲ। ਤਾਂ ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜੇਕਰ ਦੇਖਿਆ ਜਾਵੇ ਤਾਂ ਚੰਡੀਗੜ੍ਹ ਸ਼ਹਿਰ ਦੇ ਇਹ ਹਾਲਾਤ ਨੇ, ਤਾਂ ਆਮ ਵਰਗ ਜਿਹੜਾ ਹੈ ਉਹ ਕਿਵੇਂ ਸੇਫ ਰਹਿ ਸਕਦਾ ਹੈ? ਕਿਉਂਕਿ ਅ, ਜੋ ਤਸਵੀਰਾਂ ਅਸੀਂ ਨਾਲ ਜ਼ਰੂਰ ਨੱਥੀ ਕਰਾਂਗੇ, ਉਹ ਚੀਜ਼ਾਂ ਜੋ ਕੱਲ ਚੰਡੀਗੜ੍ਹ ਦੇ ਸੈਕਟਰ ਚਾਲੀ ਦੇ ਵਿੱਚ ਵਾਪਰਿਆ। ਔਰ ਨਾਲ ਦੀ ਨਾਲ ਇਹ ਦੱਸਦੀ ਕਿ ਚ- ਅ, ਸੈਕਟਰ ਚਾਲੀ ਦੇ ਵਿੱਚ ਹੋਰ ਕੱਲ ਜਿਹੜਾ ਮਰਡਰ ਹੁੰਦਾ ਹੈ, ਔਰ ਉਹ ਸਾਰੀਆਂ ਚੀਜ਼ਾਂ ਲਗਭਗ ਇੱਕ ਹਫ਼ਤੇ ਤੋਂ ਇਸੇ ਤਰੀਕੇ ਦੇ ਨਾਲ ਚੱਲਦੀਆਂ ਆ ਰਹੀਆਂ ਨੇ। ਸੋ ਪੁਲਿਸ ਦੀ ਇਹ ਨਾਕਾਮੀ ਦੇ ਤੌਰ ਦੇ ਉੱਪਰ ਦੇਖੀ ਜਾਂ ਫਿਰ ਕਾਰਗੁਜ਼ਾਰੀ ਦੇ ਸਵਾਲ ਤਾਂ ਜਿਹੜੇ ਆ ਲਗਾਤਾਰ ਉੱਠਦੇ ਰਹਿਣਗੇ। ਕੈਮਰਾ ਪਰਸਨ ਤਜਿੰਦਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।